PTC news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਜੰਮੂ ਕਸ਼ਮੀਰ ਦੇ ਸ਼੍ਰੀਨਗਰ ਹਵਾਈ ਅੱਡੇ ਤੋਂ ਦਿਲ ਦਹਿਲਾ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਇਸ ਤਰੀਕੇ ਦੇ ਨਾਲ ਇੱਕ ਫੌਜੀ ਅਫਸਰ ਨੇ ਹੁੜਦੰਗ ਮਚਾਇਆ, Spicejet ਦੇ ਕਈ ਮੁਲਾਜ਼ਮਾਂ ਦੇ ਨਾਲ ਹੱਥੋਂ-ਪਾਈ ਕੀਤੀ ਤੇ ਉਹਨਾਂ ਚਾਰਾਂ ਨੂੰ ਫੱਟੜ ਕਰ ਦਿੱਤਾ, ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰ ਦਿੱਤਾ। ਫੌਜੀ ਅਫਸਰ ਜਿਹੜਾ ਇਹ ਫੌਜ ਦਾ ਜਵਾਨ ਹੈ, ਇਸ ਕਰਕੇ ਖਫਾ ਹੋ ਗਿਆ ਕਿਉਂਕਿ ਜਦੋਂ ਉਸਨੇ ਫਲਾਈਟ ਪਕੜਨੀ ਸੀ ਤਾਂ ਉਸ ਤੋਂ ਪਹਿਲਾਂ ਜਿਹੜਾ ਉਹਦਾ ਬੈਗੇਜ ਸੀ ਉਸ ਨੂੰ ਜਦ ਤੋਲਿਆ ਗਿਆ ਤਾਂ ਉਸ ਦੇ ਵਿੱਚ ਭਾਰ ਜ਼ਿਆਦਾ ਸੀ। ਉਸ ਨੂੰ ਇਹ ਗੱਲ ਕਹੀ ਗਈ ਸੀ ਕਿ ਇੰਨਾ ਅਲਾਉਡ ਨਹੀਂ ਹੈ, ਬੈਗ ਦੇ ਵਿੱਚ ਸਮਾਨ ਤੁਸੀਂ ਨਹੀਂ ਲਿਜਾ ਸਕਦੇ, ਜੇਕਰ ਲੈ ਕੇ ਜਾਣਾ ਹੁੰਦਾ ਤਾਂ ਉਹਦੇ ਕੁਝ ਵੱਖਰੇ rules and terms and conditions ਹੁੰਦੀਆਂ ਨੇ, ਤਾਂ ਉਸ ਦੇ ਲਈ ਤੁਹਾਨੂੰ ਐਕਸਟਰਾ ਚਾਰਜ ਕਰਨਾ ਪੈਂਦਾ, ਐਕਸਟਰਾ ਚਾਰਜ ਦੇਣਾ ਪੈਂਦਾ ਵਾ, ਵਾਧੂ ਪੈਸੇ ਦੇਣੇ ਪੈਂਦੇ ਆ, ਫਿਰ ਤੁਸੀਂ ਸਮਾਨ ਲਿਜਾ ਸਕਦੇ ਹੋ। ਤਾਂ ਇੰਨੀ ਗੱਲ ਪਹਿਲਾਂ ਹੁੰਦੀ ਹੈ ਤੇ ਉਸ ਤੋਂ ਬਾਅਦ ਕਹਾ ਸੁਣੀ ਇਸ ਲੈਵਲ ਤੇ ਉੱਤੇ ਵੱਧ ਜਾਂਦੀ ਹੈ ਕਿ ਉਹ ਫੌਜੀ ਅਫਸਰ ਹੱਥੋਂ ਪਾਈ ਦੇ ਉੱਤੇ ਉਤਰ ਆਉਂਦਾ ਤੇ ਇੱਕ ਇੱਕ ਕਰਕੇ Spicejet ਦੇ ਮੁਲਾਜ਼ਮਾਂ ਦੇ ਨਾਲ ਹੱਥੋਂ ਪਾਈ ਕਰਨ ਲੱਗ ਜਾਂਦਾ ਹੈ। ਉਸ ਦੇ ਹੱਥ ਵਿੱਚ ਜੋ ਵੀ ਆਂਦਾ ਉਸ ਦੇ ਨਾਲ ਉਹ ਮੁਲਾਜ਼ਮਾਂ ਦੇ ਉੱਤੇ ਵਾਰ ਕਰ ਦਿੰਦਾ ਹੈ ਤੇ ਇੰਨੇ ਬੁਰੇ ਤਰੀਕੇ ਦੇ ਨਾਲ Spicejet ਦੇ ਮੁਲਾਜ਼ਮਾਂ ਦੀ ਕੁੱਟਮਾਰ ਕਰ ਦਿੱਤਾ ਹੈ ਕਿ ਚਾਰੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੇ ਆ ਔਰ ਇੱਕ ਦੀ ਰੀੜ੍ਹ ਦੀ ਹੱਡੀ ਟੁੱਟ ਜਾਂਦੀ ਹੈ, ਦੂਸਰੇ ਮੁਲਾਜ਼ਮ ਦੀ ਨੱਕ ਦੀ ਹੱਡੀ ਟੁੱਟ ਜਾਂਦੀ ਹੈ, ਤੀਸਰੇ ਮੁਲਾਜ਼ਮ ਦਾ ਜਬੜਾ ਟੁੱਟ ਜਾਂਦਾ ਹੈ ਤੇ ਚੌਥੇ ਮੁਲਾਜ਼ਮ ਨੂੰ ਇੰਨਾ ਕੁੱਟਦਾ ਹੈ ਕਿ ਉਹ ਬੇਹੋਸ਼ ਹੋ ਜਾਂਦਾ ਹੈ। ਤੇ ਇਹ ਫੌਜੀ ਅਫਸਰ ਉੱਥੇ ਵੀ ਨਹੀਂ ਰੁਕਦਾ, ਬੇਹੋਸ਼ ਹੋਏ ਜਵਾਨ ਦੇ ਉੱਤੇ ਲੱਤਾਂ ਦੇ ਨਾਲ ਲਗਾਤਾਰ ਹਮਲੇ ਕਰਦਾ ਰਹਿੰਦਾ ਹੈ। ਤੇ ਮੌਕੇ ਦੇ ਉੱਤੇ ਜਦੋਂ ਹੋਰ ਜਿਹੜੇ ਕਿ ਸਿਕਿਉਰਿਟੀ ਦੇ ਵਿੱਚ ਆਫੀਸਰ ਲੱਗੇ ਹੁੰਦੇ ਨੇ, ਉਹ ਮੌਕੇ ਦੇ ਉੱਤੇ ਪਹੁੰਚਦੇ ਨੇ, ਲੜਾਈ ਨੂੰ ਰੁਕਵਾਉਣ ਦੀ ਕੋਸ਼ਿਸ਼ ਕਰਦੇ ਨੇ, ਲੇਕਿਨ ਉਹ ਜਵਾਨ ਫਿਰ ਵੀ ਨਹੀਂ ਹਟਦਾ। ਉਹਨਾਂ ਦੇ ਸਾਹਮਣੇ ਵੀ ਇਸ ਤਰੀਕੇ ਦੇ ਨਾਲ ਅਗਰੈਸਿਵ ਹੋ ਗਿਆ ਸੀ ਕਿ ਜਿਵੇਂ ਹੀ ਉਹ ਜਿਹੜੇ ਜਵਾਨ ਨੇ ਉਹਨਾਂ ਨੂੰ ਮੌਕੇ ਦੇ ਉੱਤੇ ਹੀ ਖਤਮ ਕਰ ਦੇਵੇਗਾ, ਉਹਨਾਂ ਨੂੰ ਮਾਰ ਦੇਵੇਗਾ। ਪਰ ਜਿਹੜੀ ਸਿਕਿਉਰਿਟੀ ਫੋਰਸ ਉੱਥੇ ਮੌਜੂਦ ਸੀ ਮੌਕੇ ਦੇ ਉੱਤੇ, ਏਅਰਪੋਰਟ ਸਿਕਿਉਰਿਟੀ, ਉਸਨੇ ਉਸ ਫੌਜੀ ਅਫਸਰ ਨੂੰ ਰੋਕਿਆ, ਦੂਰ ਹਟਾਇਆ, ਉਸ ਤੋਂ ਬਾਅਦ ਉਸ ਦਾ ਗੁੱਸਾ ਠੰਡਾ ਕੀਤਾ ਗਿਆ। ਇਸ ਤੋਂ ਬਾਅਦ ਹਾਲਾਂਕਿ ਇਹ ਜਿਹੜਾ ਮਾਮਲਾ ਪਿਛਲੇ 4-5 ਦਿਨ ਪਹਿਲਾਂ ਦਾ ਹੈ, ਲੇਕਿਨ ਇਹ ਮਾਮਲਾ ਹੁਣ ਇਸ ਵਕਤ ਸੁਰਖੀਆਂ ਦੇ ਵਿੱਚ ਆਇਆ ਹੈ। ਕਾਰਨ ਇਹ ਹੈ ਕਿ ਵੀਡੀਓ ਵੀ ਹੁਣੀ ਵਾਇਰਲ ਕੀਤੀ ਗਈ ਹੈ, Spicejet ਦੇ ਕੋਲੇ ਇਹ ਵੀਡੀਓ ਸੀ, ਹੁਣ ਮੀਡੀਆ ਨੂੰ ਸ਼ੇਅਰ ਕੀਤੀ ਗਈ ਹੈ ਤੇ ਖਬਰ ਵੀ ਦੱਸੀ ਗਈ ਹੈ ਕਿ ਕੁਝ ਦਿਨ ਪਹਿਲਾਂ ਦੀ ਸੀ। Spicejet ਨੇ ਇਹ ਕਾਰਵਾਈ ਕੀਤੀ ਹੈ, ਜਿਹੜਾ ਉਹ ਪੈਸੇਂਜਰ ਸੀਗਾ, ਆਰਮੀ ਦਾ ਆਫੀਸਰ ਸੀਗਾ, ਉਹਨੂੰ ਨੋ ਫਲਾਈਂਗ ਜ਼ੋਨ ਦੇ ਵਿੱਚ ਪਾ ਦਿੱਤਾ ਹੈ। ਇਹਦਾ ਮਤਲਬ ਇਹ ਹੈ ਕਿ ਹੁਣ ਉਹ ਜਿਹੜਾ ਜਵਾਨ ਹੈ ਕਦੇ ਵੀ Spicejet ਦੇ ਕਰਾਫਟ ਵਿੱਚ ਸਫ਼ਰ ਨਹੀਂ ਕਰ ਪਾਵੇਗਾ। ਹਾਲਾਂਕਿ ਇਹ ਜ਼ਰੂਰ ਹੈ, ਜੇਕਰ ਉਹ ਫੌਜੀ ਆਫੀਸਰ ਅਪੀਲ ਕਰਦਾ ਹੈ, ਕੋਰਟ ਦਾ ਸਹਾਰਾ ਲੈਂਦਾ ਹੈ ਤੇ ਜੇਕਰ ਉਹ ਨਿਰਦੋਸ਼ ਪਾਇਆ ਜਾਂਦਾ ਹੈ ਤਾਂ ਉਸ ਤੋਂ ਬਾਅਦ ਉਸ ਦੀ Spicejet ਦੇ ਵਿੱਚ ਐਂਟਰੀ ਖੁੱਲ ਸਕਦੀ ਹੈ, ਨਹੀਂ ਤਾਂ ਹੁਣ Spicejet ਦੇ ਵਿੱਚ ਇਹ ਫੌਜੀ ਅਫਸਰ ਕਦੇ ਵੀ ਸਫ਼ਰ ਨਹੀਂ ਕਰ ਪਾਵੇਗਾ। ਔਰ ਇਹ ਤਸਵੀਰਾਂ ਜ਼ਰਾ ਦੇਖ ਲਓ, ਕਿੰਨੀਆਂ ਮੰਦਭਾਗੀਆਂ ਤਸਵੀਰਾਂ ਨੇ, ਕਿਵੇਂ ਜ਼ਬਰਦਸਤ ਤਰੀਕੇ ਦੇ ਨਾਲ ਏਅਰਪੋਰਟ ਦੇ ਉੱਤੇ, ਸ਼੍ਰੀਨਗਰ ਹਵਾਈ ਅੱਡੇ ਦੇ ਉੱਤੇ ਹਮਲਾ ਕਰ ਦਿੱਤਾ ਹੈ। ਇੱਕ ਇੱਕ ਕਰਕੇ ਜੋ ਵੀ ਉਹਦੇ ਹੱਥ ਵਿੱਚ ਆਉਂਦਾ ਉਸ ਦੇ ਨਾਲ ਹਮਲਾ ਕਰ ਦਿੰਦਾ ਹੈ। ਉਹ ਦੇਖੋ, ਇਹ ਜਿਹੜਾ ਲਾਲ ਟੀ-ਸ਼ਰਟ ਦੇ ਵਿੱਚ ਤੁਹਾਨੂੰ ਦਿਖ ਰਿਹਾ, ਦੇਖੋ ਇੱਕ ਮੁਲਾਜ਼ਮ ਦੇ ਉੱਤੇ ਹਮਲਾ ਕਰ ਰਿਹਾ, ਕੁਛ ਨੀਚੋਂ ਚੱਕ ਲਿਆ ਬੋਰਡ ਟਾਈਪ ਉਸ ਦੀ ਪਿੱਠ ਦੇ ਉੱਤੇ ਮਾਰਦਾ ਹੈ। ਅਸੀਂ ਤੁਹਾਨੂੰ ਉਹ ਦਿਖਾ ਵੀ ਨਹੀਂ ਸਕਦੇ ਤਸਵੀਰਾਂ, ਕਿਉਂਕਿ ਉਹ ਤੁਹਾਨੂੰ ਵਿਚਲਿਤ ਕਰ ਸਕਦੀਆਂ ਤਸਵੀਰਾਂ, ਗਲਤ ਨੇ, ਮਾਰ ਕੁਟਾਈ ਨਹੀਂ ਦਿਖਾਣੀ ਚਾਹੀਦੀ। ਆਹ ਦੇਖੋ, ਹੁਣ ਜਿਹੜੀ ਮੌਕੇ ਦੇ ਉੱਤੇ ਜਾਂ ਤਾਂ CRPF ਹੋਗੀ ਜਾਂ ਫਿਰ ਹੋਰ ਜਿਹੜੇ ਸਿਕਿਉਰਿਟੀ ਏਜੰਸੀਜ਼ ਲੱਗੀਆਂ ਹੁੰਦੀਆਂ ਨੇ, ਉਹ ਵਿੱਚ ਬਚਾਅ ਕਰਦੀਆਂ ਨੇ ਤਾਂ ਉਸ ਫੌਜੀ ਅਫਸਰ ਨੂੰ ਦੂਰ ਲੈ ਕੇ ਜਾਂਦੀਆਂ ਨੇ। ਬਿਨਾਂ ਵਰਦੀ ਤੋਂ ਸੀ, ਹੋ ਸਕਦਾ ਇਸ ਵਕਤ ਡਿਊਟੀ ਤੇ ਨਾ ਹੋਵੇ, ਡਿਊਟੀ ਜੁਆਇਨ ਕਰਨੀ ਹੋਵੇ ਜਾਂ ਡਿਊਟੀ ਜੁਆਇਨ ਕਰਕੇ ਉਸ ਤੋਂ ਬਾਅਦ ਕਿਤੇ ਹੋਰ ਆਫ ਡਿਊਟੀ ਤੇ ਜਾ ਰਿਹਾ ਹੋਵੇ, ਇਸ ਦਾ ਨਹੀਂ ਪਤਾ। ਔਰ ਪੁਲਿਸ ਹੁਣ ਤੱਕ ਇਹ ਵੀ ਮਾਮਲਾ ਪਤਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਕਿ ਆਖਿਰਕਾਰ ਐਸਾ ਕੀ ਹੋਇਆ ਕਿ ਇਹ ਫੌਜੀ ਅਫਸਰ ਅੱਗ ਬਬੂਲਾ ਹੋ ਗਿਆ ਔਰ ਦੇਖਦੇ ਹੀ ਦੇਖਦੇ ਇਸ ਨੇ ਇਸ ਤਰੀਕੇ ਦੇ ਨਾਲ ਮਾਰ ਕੁਟਾਈ ਕੀਤੀ ਕਿ ਚਾਰ ਮੁਲਾਜ਼ਮ Spicejet ਦੇ ਫੱਟੜ ਕਰ ਦਿੱਤੇ, ਉਹਨਾਂ ਦੇ ਵੀ ਗੰਭੀਰ ਸੱਟਾਂ ਲੱਗੀਆਂ ਨੇ। ਇੱਕ ਮੁਲਾਜ਼ਮ ਦੀ ਤਾਂ ਰੀੜ੍ਹ ਦੀ ਹੱਡੀ ਤੱਕ ਤੋੜ ਦਿੱਤੀ ਹੈ, ਦੂਸਰੇ ਦੇ ਨੱਕ ਦੇ ਵਿੱਚ ਇੰਨਾ ਜ਼ਿਆਦਾ ਜ਼ਖਮ ਕਰ ਦਿੱਤਾ ਮੁੱਕੇ ਮਾਰ-ਮਾਰ ਕੇ ਕਿ ਉਸ ਦਾ ਵੀ ਕਾਫੀ ਜ਼ਿਆਦਾ ਨੁਕਸਾਨ ਹੋਇਆ ਫਿਜ਼ੀਕਲੀ। ਤੀਸਰਾ ਸੀਗਾ, ਉਸ ਦੇ ਜਬਾੜੇ ਦੇ ਉੱਤੇ ਇਹ ਪੰਚ ਮਾਰਦਾ ਤੇ ਉਸ ਪੰਚ ਦੇ ਕਾਰਨ ਜਬਾੜਾ ਟੁੱਟ ਜਾਂਦਾ ਹੈ ਤੇ ਚੌਥੇ ਜਵਾਨ ਨੂੰ ਇੰਨਾ ਕੁੱਟਦਾ ਹੈ ਕਿ ਉਹ ਬੇਹੋਸ਼ ਹੋ ਜਾਂਦਾ ਹੈ। ਹੁਣ ਤੁਸੀਂ ਇਹ ਵੀ ਸੋਚ ਰਹੇ ਹੋਵੋਗੇ ਕਿ ਇੰਨੇ ਨੌਜਵਾਨ ਸੀਗੇ ਜਦੋਂ ਤੇ ਉਹਨਾਂ ਨੇ ਕਾਬੂ ਕਿਉਂ ਨਹੀਂ ਕੀਤਾ। ਦਰਅਸਲ ਜਿਹੜੇ ਆਰਮੀ ਆਫੀਸਰਸ ਹੁੰਦੇ ਨੇ ਜਾਂ ਆਰਮੀ ਆਫੀਸ਼ੀਅਲਸ ਹੁੰਦੇ ਨੇ, ਇਹਨਾਂ ਦੀ ਟ੍ਰੇਨਿੰਗ ਹੀ ਇਸ ਲੈਵਲ ਦੀ ਹੁੰਦੀ ਹੈ ਕਿ ਜੇਕਰ ਉਹ ਹਥਿਆਰਬੰਦ ਜਾਂ ਫਿਰ ਬਿਨਾਂ ਹਥਿਆਰਾਂ ਤੋਂ ਵੀ ਹੋਣ ਤਾਂ ਉਹ ਆਮ ਲੋਕਾਂ ਦਾ ਈਜ਼ੀਲੀ ਮੁਕਾਬਲਾ ਕਰ ਪਾਉਂਦੇ ਨੇ। ਤਾਂ ਜਿਹੜੇ ਮੁਲਾਜ਼ਮ ਨੇ Spicejet ਦੇ, ਇਹਨਾਂ ਦੇ ਕੋਲ ਕੋਈ ਕੰਬੈਟ ਟ੍ਰੇਨਿੰਗ ਤਾਂ ਨਹੀਂ ਸੀ, ਯਾਨੀ ਕਿ ਇਹਨਾਂ ਨੂੰ ਲੜਾਈ ਦਾ ਪ੍ਰਸ਼ਿਕਸ਼ਣ ਨਹੀਂ ਸੀਗਾ। ਇਸ ਤੋਂ ਇਲਾਵਾ ਜੇਕਰ ਆਪਾਂ ਫੌਜੀ ਅਫਸਰ ਦੀ ਗੱਲ ਕਰੀਏ, ਜੇਕਰ ਉਹ ਕਿਸੇ ਆਫੀਸਰ ਦੇ ਚੰਗੇ ਗ੍ਰੇਡ ਤੇ ਹੈ ਤਾਂ ਉਸ ਦੀ ਟ੍ਰੇਨਿੰਗ ਕਾਫੀ ਜ਼ਿਆਦਾ ਮਜ਼ਬੂਤ ਹੋਈ ਹੋਵੇਗੀ। ਟ੍ਰੇਨਿੰਗ ਦੇ ਵਿੱਚ ਇਹ ਵੀ ਸਿਖਾਇਆ ਜਾਂਦਾ ਕਿ ਤੁਸੀਂ ਹਥਿਆਰ ਔਰ ਬਿਨਾਂ ਹਥਿਆਰ ਦੇ ਨਾਲ ਕਿਸ ਤਰੀਕੇ ਦੇ ਨਾਲ ਲੜਾਈ ਕਰ ਸਕਦੇ ਹੋ। ਤਾਂ ਉਸਨੇ ਇਹ ਲੜਾਈ ਤਾਂ ਇਸ ਲਈ ਸਿੱਖੀ ਸੀ ਕਿ ਜੇਕਰ ਦੇਸ਼ ਦੇ ਦੁਸ਼ਮਣਾਂ ਨਾਲ ਪੰਗਾ ਪੈ ਜਾਵੇ ਤਾਂ ਉਹਨਾਂ ਨੂੰ ਕਿਵੇਂ ਧੂੜ ਚਟਾਣੀ ਹੈ, ਪਰ ਇਹ ਤਾਂ ਆਪਣੇ ਹੀ ਦੇਸ਼ ਦੇ ਲੋਕਾਂ ਦੇ ਨੂੰ ਧੂੜ ਚਟਾਉਣ ਨੂੰ ਫਿਰਦਾ ਹੈ ਤੇ ਹੁਣ ਖਾਮਿਆਜ਼ਾ ਵੀ ਭੁਗਤਣਾ ਪਿਆ। ਪੁਲਿਸ ਨੇ ਮਾਮਲਾ ਵੀ ਦਰਜ ਕਰ ਲਿਆ, ਸੈਨਿਕ ਅਧਿਕਾਰੀਆਂ ਤੱਕ ਵੀ ਮਾਮਲਾ ਚਲਾ ਗਿਆ, ਕਿਉਂਕਿ ਇੱਕ ਗੱਲ ਇਹ ਵੀ ਹੁੰਦੀ ਹੈ ਕਿ ਜਿਹੜੇ ਸੈਨਾ ਦੇ ਜ਼ਿਆਦਾਤਰ ਕੇਸਿਸ ਹੁੰਦੇ ਆ, ਉਸ ਨੂੰ ਆਰਮੀ ਦੀ ਹੀ ਕੋਰਟ ਦੇਖਦੀ ਹੈ, ਨਾ ਕਿ ਬਾਹਰਲੀਆਂ ਕੋਰਟਸ ਦੇਖਦੇ ਨੇ, ਅੰਟਿਲ ਅਨਲੈਸ ਕੋਈ ਬਹੁਤ ਜ਼ਿਆਦਾ ਸੰਗੀਨ ਅਪਰਾਧ ਨਾ ਹੋਇਆ ਹੋਵੇ। ਹੁਣ ਜਿਸ ਤਰੀਕੇ ਦੇ ਨਾਲ ਮਾਮਲਾ ਕਾਫੀ ਗੰਭੀਰ ਹੈ ਕਿ ਉਸਨੇ ਚਾਰ ਸਿਵਿਲੀਅਨਸ ਨੂੰ ਕੁੱਟਿਆ ਫੌਜੀ ਅਫਸਰ ਨੇ, ਤਾਂ ਇਹਦਾ ਮਾਮਲਾ ਪੁਲਿਸ ਦੇ ਵਿੱਚ ਵੀ ਰਿਕਾਰਡ ਦੇ ਵਿੱਚ ਚਲਾ ਗਿਆ ਤੇ ਉਸ ਤੋਂ ਇਲਾਵਾ ਆਰਮੀ ਦੇ ਜਿਹੜੇ ਕੋਰਟਸ ਹੁੰਦੀਆਂ ਨੇ, ਉੱਥੇ ਵੀ ਮਾਮਲਾ ਪੁਲਿਸ ਦੇ ਤੋਂ ਇਲਾਵਾ ਆਰਮੀ ਦੇ ਸੰਗਿਆਨ ਦੇ ਵਿੱਚ ਵੀ ਚਲਾ ਗਿਆ। ਹੁਣ ਆਰਮੀ ਵੀ ਇਹ ਚੀਜ਼ ਵੈਰੀਫਾਈ ਕਰ ਰਹੀ ਹੈ ਕਿ ਆਖਿਰਕਾਰ ਮੌਕੇ ਤੇ ਕੀ ਹੋਇਆ ਸੀ, ਕਿ ਸਿਰਫ ਬੈਗੇਜ ਓਵਰਲੋਡ ਹੋਣ ਕਰਕੇ ਹੀ ਅੱਗ ਬਬੂਲਾ ਹੋਇਆ ਜਾਂ ਫਿਰ ਇਸ ਤੋਂ ਪਹਿਲਾਂ ਕਿਸੇ ਨੇ ਇਸ ਫੌਜੀ ਅਫਸਰ ਦੇ ਉੱਤੇ ਹੱਥ ਚੱਕਿਆ, ਬਦਤਮੀਜ਼ੀ ਕੀਤੀ ਜਾਂ ਫਿਰ ਧੱਕਾ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਦਾ ਇਸ ਫੌਜੀ ਅਫਸਰ ਨੇ ਜਵਾਬ ਦਿੱਤਾ। ਹੁਣ ਆਰਮੀ ਵੀ ਇਹ ਚੀਜ਼ ਨੂੰ ਵੈਰੀਫਾਈ ਕਰ ਰਹੀ ਹੈ, ਨਾਲ ਦੀ ਨਾਲ ਜੋ ਪੁਲਿਸ ਹੈ ਉਹ ਵੀ ਕਰ ਰਹੀ ਹੈ। ਲੇਕਿਨ ਇਹ ਤਸਵੀਰਾਂ ਜੰਮੂ ਕਸ਼ਮੀਰ ਦੇ ਸ਼੍ਰੀਨਗਰ ਹਵਾਈ ਅੱਡੇ ਤੋਂ ਨੇ ਔਰ Spicejet ਦੇ ਕਾਊਂਟਰ ਦੇ ਉੱਤੇ ਇਹ ਸਾਰਾ ਘਟਨਾਕ੍ਰਮ ਹੋਇਆ। Spicejet ਦੇ ਕਰਮਚਾਰੀਆਂ ਨੇ ਕਿਹਾ ਸੀ ਕਿ ਬੈਗੇਜ ਓਵਰਵੇਟ ਹੈ, ਇਸ ਨੂੰ ਤੁਸੀਂ ਨਹੀਂ ਲਿਜਾ ਸਕਦੇ, ਲੈ ਕੇ ਜਾਣਾ ਤਾਂ ਕੁਝ ਨੋਰਮਸ ਹੁੰਦੇ ਆ, ਉਹਨਾਂ ਨੂੰ ਕਲੀਅਰ ਕਰ ਦਿਓ, ਫਿਰ ਆਪਣਾ ਸਮਾਨ ਲਿਜਾ ਸਕਦੇ ਹੋ। ਲੇਕਿਨ ਉਸ ਤੋਂ ਬਾਅਦ ਕਿਸ ਤਰੀਕੇ ਨਾਲ ਲੜਾਈ ਹੁੰਦੀ ਹੈ, ਇੱਕ ਇੱਕ ਕਰਕੇ ਚਾਰ ਮੁਲਾਜ਼ਮਾਂ ਨੂੰ ਫੱਟੜ ਕਰ ਦਿੰਦਾ ਹੈ, ਜ਼ਖਮੀ ਕਰ ਦਿੰਦਾ ਹੈ ਤੇ ਹੁਣ ਆਪ ਮੁਸੀਬਤਾਂ ਦੇ ਵਿੱਚ ਇਹ ਆਰਮੀ ਆਫੀਸਰ ਫਸ ਗਿਆ। ਨਾ ਸਿਰਫ ਪੁਲਿਸ ਬਲਕਿ ਆਰਮੀ ਦੇ ਆਫੀਸ਼ੀਅਲਸ ਵੀ ਇਸ ਮਾਮਲੇ ਦੀ ਹੁਣ ਜਾਂਚ ਕਰ ਰਹੇ ਨੇ।
अरे सिक्योरिटी वाला कहाँ चला गया? अरे सिक्योरिटी वाला कहाँ चला गया?